ਇਹ ਪਿੰਡ ਜੱਬੋਂ ਨੇੜੇ nawashahr, ਕਿਉਂਕਿ ਇੱਥੇ ਲੋੜਵੰਦ ਧੀਆਂ ਦੇ ਹਰ ਸਾਲ ਜਿਹੜੇ ਵਿਆਹ ਸਮਾਗਮ ਕਰਵਾਏ ਜਾ ਰਹੇ ਨੇ, ਉਹ ਪੰਜਵੀਂ ਬਰਾਤ ਦੇ ਮਿਲਣੀ ਹੋ ਰਹੀ ਆ।
ਕਿਰਪਾ ਕਰਨੀ, ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਤਿਗੁਰੂ ਜੀ ਰਹਿੰਦੀ ਜ਼ਿੰਦਗੀ ਸੁੱਖਾਂ ਦੀ ਬਤੀਤ ਕਰਨ ਦੀ ਕਿਰਪਾ ਬਖਸ਼ੋ। ਸਹੀ ਪਿਆਰੇ ਮਿਲੋ ਜਿਨ੍ਹਾਂ ਮੇਰਾ ਨਾਮ ਚਿਤਾਵਾ, ਧੰਨ ਗੁਰੂ ਨਾਨਕ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਸੰਗਤ ਦੀ ਮਿਹਰਬਾਨੀ ਹੈ ਜੀ, ਜਿਹਨਾਂ ਗਰੀਬਾਂ ਦੇ ਬੱਚਿਆਂ ਦਾ ਵਿਆਹ ਕਰਨਾ ਸੰਗਤ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਵਾ। ਠੀਕ ਹੈ ਜੀ, ਵਾਹਿਗੁਰੂ ਦਾ ਇਹਨਾਂ ਦੇ ਸਦਕਾ ਸਾਰਿਆਂ ਦੇ ਬਹੁਤ ਵਧੀਆ ਉਪਰਾਲਾ ਹੈ ਜੀ। ਤੇ ਅਸੀਂ ਇਹ ਬੇਨਤੀ ਕਰਦੇ ਹਾਂ, ਜਿਹਨੂੰ ਲੋੜਵੰਦ ਆ, ਗਾਹਾਂ ਦੇ ਟਾਈਮ ਸਾਨੂੰ ਆ ਕੇ ਬਾਬਾ ਜੀ ਨੂੰ ਤਾਂ ਸਾਨੂੰ ਮਿਲਿਓ, ਅਸੀਂ ਵੱਧ ਤੋਂ ਵੱਧ ਹਿੱਸਾ ਦੇਵਾਂਗੇ, ਸਭ ਕੁਝ ਕਰਾਂਗੇ ਜੀ, ਗਰੀਬਾਂ ਦੀ ਹੈਲਪ ਕਰਾਂਗੇ।
ਸਾਡਾ ਇਹ ਕਹਿਣਾ ਵੀ ਗੁਰਬਾਣੀ ਕਹਿੰਦੀ ਹੈ ਵੀ ਸੰਤ ਨਾ ਹੋਤੇ ਜਗਤ ਮੇ ਜਲ ਮਰਤਾ ਸੰਸਾਰ। ਇਹ ਸੰਤਾਂ ਦੀ ਅਪਾਰ ਕਿਰਪਾ ਵੀ ਸੰਗਤ ਨੂੰ ਸਾਰਿਆਂ ਨੂੰ ਪ੍ਰੇਰ ਕੇ ਅੱਜ ਗਰੀਬ ਲੋਕਾਂ ਦੀ ਜਿਨ੍ਹਾਂ ਨੇ ਬਾਂਹ ਫੜੀ ਆ, ਅਸਲੀ ਮਾਨਵਤਾ ਇਹ ਜਿਹੜੇ ਸਾਡੇ ਇਲਾਕੇ ਦੇ ਇੱਕ ਵਰਦਾਨ ਸਾਬਤ ਹੋ ਰਹੇ ਆ। ਮਾਨਯੋਗ ਸਰਪੰਚ ਸਾਹਿਬ ਹੁਸਨ ਲਾਲ ਜੀ ਹੁਣੀ ਸਾਰੇ ਪਿੰਡ ਵਾਲੇ ਮਿਲ ਕੇ ਜਿਹੜੀ ਇੱਕ ਮਾਨਵਤਾ ਦੀ ਸੇਵਾ ਕਰ ਰਹੇ ਆ। ਹੋਰ ਵੀ ਸਮਾਜ ਸੇਵਾ ਦੇ ਇਹ ਲੜਕੀਆਂ ਦੇ ਵਿਆਹ ਕਰਨ ਤੋਂ ਇਲਾਵਾ, ਆਨੰਦ ਕਾਰਜ ਕਰਨ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਮਾਜ ਸੇਵਾ ਵਿੱਚ ਇਹ ਪਿੰਡ ਬੜਾ ਅੱਗੇ ਆ ਔਰ ਬਾਬਾ ਜੀ ਉਹਨਾਂ ਦੀ ਬੜੀ ਵੱਡੀ ਅਪਾਰ ਕਿਰਪਾ, ਇਹਨਾਂ ਦੀ ਸਾਰੀ ਟੀਮ ਦਿਨ ਰਾਤ ਲੱਗੀ ਹੋਈ ਆ ਔਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਜਿੰਨੇ ਜੋਗੇ ਅਸੀਂ ਹੈਗੇ ਅਸੀਂ ਉਹਨਾਂ ਦੇ ਨਾਲ ਆ, ਉਹਨਾਂ ਦੇ ਚਰਨਾਂ ਦੀ ਧੂੜ ਹੈ ਜੀ।
ਜੀ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਗੁਰੂ ਨਾਨਕ ਸਾਹਿਬ ਦਾ ਬਚਨ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਧੀਆਂ ਨੂੰ ਪੁੱਤਰਾਂ ਤੋਂ ਘੱਟ ਨਾ ਸਮਝੀਏ। ਅੱਜ 6 ਲੋੜਵੰਦ ਧੀਆਂ ਦੇ ਵਿਆਹ, ਇਹਨਾਂ ਵਿਆਹ ਧੀਆਂ ਦੇ ਵਿਆਹ ਕੀਤੇ ਜਾ ਰਹੇ ਆ। ਸਾਡੇ ਮਨ ਨੂੰ ਇੱਕ ਬਹੁਤ ਖੁਸ਼ੀ ਹੈ ਕਿ ਪਰਮਾਤਮਾ ਸਾਡੇ ਕੋਲ ਇਹ ਸੇਵਾ ਕਰਵਾ ਰਿਹਾ।
ਤੇ ਅੱਜ ਤਕਰੀਬਨ ਵੀ ਜਿਹੜਾ ਸਮਾਨ ਆ, ਕੀ ਕੀ ਸਮਾਨ ਆ?
ਦੇਖੋ ਜੀ, ਜੋ ਲੋੜਵੰਦ ਧੀਆਂ ਨੂੰ ਦਿੱਤਾ ਜਾਂਦਾ, box bed, sofa set, box bed, sofa set, ਪੇਟੀ, ਅਲਮਾਰੀ, ਸਿਲਾਈ ਮਸ਼ੀਨ, ਗੱਦੇ, ਪੱਖੇ, ਸਾਰਾ ਲੋੜਵੰਦ ਸਮਾਨ ਜਿਹੜਾ ਧੀਆਂ ਨੂੰ ਦਿੱਤਾ ਜਾਂਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਆ ਬਾਈ ਜੀ?
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਆਹ ਕੁੜੀ ਦੇ ਸਿਰ ਤੇ ਹੱਥ ਧਰੋ।
ਬਹੁਤ ਜੀ।
ਕਿਆ ਬਾਤ ਆ, ਅੱਜ ਐ ਨਹੀਂ ਮਹਿਸੂਸ ਹੁੰਦਾ ਵੀ ਅਸੀਂ ਆਪਣੀ ਧੀ ਤੋਰਨ ਲੱਗੇ ਘਰੋਂ?
ਜ਼ਰੂਰ ਜੀ, ਜ਼ਰੂਰ। ਖੁਦ ਅਸੀਂ ਆਪਣੇ ਗੁਰਦੁਆਰਾ ਸਾਹਿਬ ਵੱਲੋਂ 22 ਵਿਆਹ ਕਰ ਚੁੱਕੇ ਆ।
ਬਾਈ ਵਿਆਹ?
ਹਾਂਜੀ।
ਬਾਈ ਜੀ ਜੈਕਾਰਾ ਲਾਓ ਫਿਰ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਇਹੀ ਗੱਲ ਕਹਿੰਦਾ, ਇਹ ਉਪਰਾਲਾ ਸਾਰੇ ਪਿੰਡਾਂ ਵਾਲਿਆਂ ਨੂੰ ਕਰਨਾ ਚਾਹੀਦਾ ਆ। ਸਾਰੇ ਪਿੰਡਾਂ ਨੂੰ ਹਮ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਦੇਣਾ ਚਾਹੀਦਾ ਹੈ ਜੀ। ਇੱਦਾਂ ਦੇ ਉਪਰਾਲੇ ਨਾ ਹਰ ਵੇਲੇ ਆਉਣੇ ਚਾਹੀਦੇ, ਹਰ ਸਾਲ ਕਰਨੇ ਚਾਹੀਦੇ ਆ।
ਅਸੀਂ ਧੰਨਵਾਦੀ ਹਾਂ।
ਧੰਨਵਾਦੀ ਆ ਸਾਰੇ ਲੰਬੜਦਾਰ ਸਾਹਿਬ ਦਾ, ਜਿਨ੍ਹਾਂ ਨੇ ਐਤਕੀ ਇਹ ਉਪਰਾਲਾ ਕੀਤਾ jabowal ਦੇ ਵਿੱਚ।
ਲਾਲ ਜੀ ਕਾਲਾ
ਧੰਨਵਾਦ ਇਹਨਾਂ ਦਾ, ਬਹੁਤ ਬਹੁਤ ਸ਼ੁਕਰੀਆ।
ਵਿਸ਼ੇਸ਼ ਤੌਰ
ਤੇ ਸਨ ਜੱਬੋ ਪਿੰਡ, Jabowal ਪਿੰਡ ਆ, ਨੇੜੇ nawashahr ਆ, ਕਿਉਂਕਿ ਜਿੱਥੇ ਆਪਾਂ ਕਦੇ ਬਰਨਾਲੇ ਤੋਂ ਵਿਆਹ ਦਿਖਾਉਂਦੇ ਆ ਜਾਂ ਮੋਗਾ ਜਾਂ ਕਿਸੇ ਹੋਰ ਪਾਸੇ, ਇਹ ਸਾਰੇ ਵਿਆਹ ਕਾਰਜਾਂ ਦੇ ਬਾਬਾ ਬੂਟਾ ਸਿੰਘ ਇਸਾਪੁਰ ਵਾਲੇ, ਬਾਬਾ ਸੁੱਧ ਸਿੰਘ ਟੂਸਿਆਂ ਵਾਲੇ ਵੱਡੀ ਪੱਧਰ ਤੇ ਵਿਆਹ ਸਮਾਗਮ ਕਰੇ ਜਾ ਰਹੇ ਨੇ। gurunankdevji ਦੇ ਮਿਸ਼ਨ ਅਵਤਾਰ ਪੁਰਬ ਨੂੰ ਸਮਰਪਿਤ ਵਿਆਹ ਸਮਾਗਮ ਜਿਹੜੇ ਨੇੜੇ nawashahr ਕਰਵਾਏ ਜਾ ਰਹੇ ਨੇ।
ਕਹਿਣਾ ਆਪ ਗਵਾਏ ਸੇਵਾ ਕਰੇ ਤਾਂ ਕੁਛ ਪਾਏ। ਤਿੰਨ ਵਾਰੀ ਕਿਹਾ ਭਗਵਾਨ ਨੇ, ਪਾਰਸ ਲੈ ਲੈ, ਪਾਰਸ ਲੈ ਲੈ, ਪਾਰਸ। ਨਾ ਮਹਾਰਾਜ ਨਾ। ਤੇ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ, ਸੋਨਾ ਤਾਂ ਇੰਨਾ ਪਿਆਰਾ ਹੁੰਦਾ ਨਾ ਮਾਈਆਂ ਨੂੰ। ਦੀ ਹੱਡੀ ਇਵੇਂ ਜਿਹੜੇ ਮੈਂਬਰ ਹੁੰਦੇ ਆ ਉਹ ਮਣਕਿਆਂ ਦੇ ਮੈਂਬਰ ਹੈ ਤੇ ਸ਼੍ਰੋਮਣੀ ਕਮੇਟੀ ਰੀੜ੍ਹ ਦੀ ਹੱਡੀ।
ਆਜੋ ਜੀ।
ਮੈਂ ਤੁਹਾਨੂੰ ਤਿਆਗ ਦੀ ਗੱਲ ਕਰ ਰਿਹਾ। जिनके दिन मनाते हो उनकी बात भी मानो। जिनके दिन मनाते ਉਹਨਾਂ ਦੀ ਗੱਲ ਨਾ ਮੰਨੀਏ ਤੇ ਸਮਝੋ ਸਾਰਾ ਕੁਝ ਹੀ ਨਿਰਫਲ ਹੈ। ਹੁਣ ਖਿਆਲ ਕਰਿਓ, ਬਿਰਧ ਰੂਪ ਬ੍ਰਾਹਮਣ ਭਗਵਾਨ ਕੁੱਲੀ ਵਿੱਚ ਜਾ ਕੇ ਕਹਿੰਦੇ, ਬੀਬਾ ਧੀਏ ਪੁੱਤਰੀ, ਤੂੰ ਦਿਨੇ ਰਾਤ ਲੰਗਰ ਚਲਾਉਣੀ ਹੈ, 36 ਪ੍ਰਕਾਰ ਦੇ ਭੋਜਨ ਵਰਤਦੇ ਐ, ਸਿਰ ਢੱਕੇ ਹੋਏ ਨੇ। ਪਹਿਲਾਂ ਹੀ ਬੜੀਆਂ ਧੀਆਂ ਸਿਆਣੀਆਂ ਨੇ। ਗੱਲ ਕਰਿਓ, ਮੈਂ ਸਮਾਪਤੀ ਕਰਨ ਲੱਗਿਆ। ਚਲੇ ਗਏ, ਮਾਤਾ ਨੂੰ ਕਹਿੰਦੇ ਆ ਪਾਰਸ ਲੈ ਲੈ ਸੱਤ।
ਬਾਰੰਬਾਰ ਆਦਿ ਸ਼੍ਰੀ ਗੁਰੂ ਗ੍ਰੰਥ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਨਾਨਕ ਸਿਰ ਨਾਮ ਗਾਣਾ ਗੁਰੂ।
ਗਰੀਬਾਂ ਮੈਂ ਬੇਨਤੀ ਕਰਾਂ, ਪਰਚੀ ਮੈਨੂੰ ਦੇ ਦਿਓ। ਸਾਰੇ ਜਣੇ ਹੱਥ ਲਾਓ, ਬੱਚਿਆਂ ਦੇ ਸਿਹਰੇ ਵਧਾ ਦਈਏ। ਐ ਸੱਚੇ ਪਾਤਸ਼ਾਹ, ਵੇਖੋ ਜ਼ਿੰਦਗੀ ਦੇ ਵਿੱਚ ਬੜੇ ਤਰ੍ਹਾਂ ਦੇ ਸਮੇਂ ਆਉਂਦੇ ਆ। ਐ ਮੇਰੇ ਦਾਤਿਆ, ਅੱਗੇ ਨੂੰ ਹੋ ਜਾਓ ਨਾਲ ਨਾਲ। ਐਸੀ ਕਿਰਪਾ ਕਰਦੇ ਦਿਨ ਰਾਤ ਤੇਰੇ ਐਸੀ ਕਿਰਪਾ ਕਰਦੇ ਬਹਿ ਜਾਓ, ਏਦਾਂ ਹੀ ਮਗਰ ਬਹਿ ਜਾਓ, ਬਾਅਦ ਚ ਪੱਲੇ ਫੜਾਉਂਦੇ ਆਪਾਂ। ਤੇ ਸੰਗਤ ਜੀ, ਅੱਜ ਗੁਰੂ ਦੀ ਕਿਰਪਾ ਹੋਈ ਹੈ, ਨਗਰ ਪਿੰਡ jabowal ਦੇ ਵਿੱਚ 6 loadwand ਬੱਚੀਆਂ ਦੇ, 6 ਧੀਆਂ ਦੇ ਵਿਆਹ ਕਾਰਜ ਅੱਜ ਕੀਤੇ ਜਾ ਰਹੇ ਨੇ। ਮੇਰੇ ਗੁਰੂ ਤੋਂ ਬਲਿਹਾਰ ਜਾਈਏ, ਗੁਰੂ ਤੋਂ ਕੁਰਬਾਨ ਜਾਈਏ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਬਹਿ ਜਾਓ ਬੱਚੇ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਸਹਿਜ ਆਨੰਦ ਵਡ ਭਾਗੀ, ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ ਅਵਧ ਕਾਜ ਰਚਾਇਆ। ਜਨ ਲਾਭ ਪਹਿਲੀ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ।
ਨਿਰਭਉ ਭੈ ਮਨ ਹੋਏ ਹਉ ਮੈਂ, ਮੈਲ ਗਵਾਇਆ ਬਲਰਾਮ ਜੀਓ।
ਲਓ ਬੋਤਲ ਖੋਲ ਦੇ ਲਾਵਾਂ।
ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਬਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਹਰਿ ਆਤਮ ਰਾਮ ਪਸਾਰਿਆ।
ਹਰ ਤੀਜੜੀ ਲਾਵ ਮਨ ਚਾਉ ਭਇਆ, ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੇ, ਹਰਿ ਉਪਜੈ ਮਨ ਬੈਰਾਗ ਜੀਓ।
ਸੰਤ ਜਨਾ ਵਡ ਭਾਗੀ।
ਬੱਚੀਆਂ ਦੇ ਧੀਆਂ ਦੇ ਕਾਰਜਾਂ ਦੇ ਵਿੱਚ ਕਿ ਬਾਬਾ ਜੀ ਇਹ ਧੀਆਂ ਦੇ ਕਾਰਜਾਂ ਦੇ ਵਿੱਚ ਸਾਡਾ ਵੀ ਦਾਨ ਪੈ ਜਾਵੇ, ਗੁਰੂ ਕਿਰਪਾ ਕਰੇ, ਤੁਹਾਡੀ ਸਭ ਦੀ ਕੀਤੀ ਹੋਈ ਸੇਵਾ ਮਾਲਕ ਦਰ ਤੇ ਪ੍ਰਵਾਨ ਕਰੇ। ਪਹਿਲਾਂ ਵੀਰਾਂ ਦੀ ਵਾਰੀ ਹੈ, ਨਾਲ ਹੀ ਮੈਂ ਬੇਨਤੀ ਕਰਾਂਗਾ ਭੈਣਾਂ ਨੂੰ, ਮਾਵਾਂ ਨੂੰ, ਵਿਆਹਾਂ 'ਚ ਆਏ ਹੋ ਭਾਈ, ਡੀਜਿਆਂ ਤੇ ਲੱਖਾਂ ਰੁਪਈਏ ਉਡਾ ਦਿੰਦੇ ਆ। ਮੈਂ ਵੇਖਦਾ ਸੀ ਬਾਹਰ ਮਿਲਣੀਆਂ ਹੋਣ ਲੱਗੀਆਂ ਤੇ ਉੱਥੇ ਆਪਾਂ ਉੱਤੇ ਦੀ ਵਾਰਨੇ ਕਰਨ ਲੱਗ ਪਏ। ਚਾਹੀਦੇ ਵੀ ਹੈ, ਚਲੋ ਬੱਚੇ ਹੈ, ਖੁਸ਼ੀ ਹੈ, ਪਰ ਆਹ ਜਿਹੜੇ ਧੀਆਂ ਦੇ ਨੇ ਆ ਵੀ ਤਾਂ ਆਪਣੇ ਹੀ ਹੈ। ਇਸ ਕਰਕੇ ਉੱਠੋ ਸਾਰੇ। ਉਹ ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ,
ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ, ਬੰਦੇ ਨੂੰ ਤਾਰ ਦੇ ਸੇਵਾ ਤੇ ਸਿਮਰਨ ਦੋਵੇਂ।
ਇਹ ਵੇਖੋ ਪ੍ਰਧਾਨ ਜੀ, ਸੱਚ ਕਰਕੇ ਵਿਖਾਤਾ ਸੰਗਤ ਨੇ ਕਿ ਅਸੀਂ ਸਾਰੇ ਤੁਹਾਡੇ ਨਾਲ ਆ। ਇਹ ਸਾਰੀ ਸੰਗਤ ਨੇ ਸੱਚ ਕਰਕੇ ਵਿਖਾਇਆ। ਆ ਵੇਖੋ, ਕੋਈ ਬੱਚਾ ਬੱਚੀ, ਕੋਈ ਵੀ ਵੀਰ, ਕੋਈ ਭੈਣ, ਸਾਡੀ ਮਾਂ ਸਮਾਨਪੁਰ ਤੋਂ ਕੋਈ ਵੀ ਵਾਂਝਾ ਨਹੀਂ ਰਿਹਾ। ਸਾਰੀ ਸੰਗਤ ਨੇ ਆਪੋ ਆਪਣਾ ਕਿਣਕਾ ਕਿਣਕਾ ਉਹ ਧੀਆਂ ਦੇ ਕਾਰਜਾਂ ਦੇ ਵਿੱਚ ਸਭ ਨੇ ਪਾਇਆ ਭਾਈ।
ਘੁਮਾ ਲਿਓ ਫੇਸ ਇਹਨਾਂ ਦਾ।
ਮੈਂ ਜਿਨ੍ਹਾਂ ਸੰਗਤਾਂ ਦੇ ਨਾਮ ਲਵਾਂਗਾ ਜਿਨ੍ਹਾਂ ਨੇ ਇਸ ਮਹਾਨ ਕੁੰਭ ਦੇ ਵਿੱਚ ਮਾਇਆ ਦੀ ਸੇਵਾ ਭੇਜੀ ਆ। ਪਿੰਡ ਮੱਲੇ ਦਾ ਭਾਈ ਧਰਮਾ ਜੀ ਹੋਇਆ, ਛੇਵੇਂ ਪਾਤਸ਼ਾਹ ਜੀ ਦਾ ਮਹਾਰਾਜ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਸਿੱਖ ਹੈ ਇਹ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ। ਘਰ ਵਿੱਚ ਬੜੀ ਗਰੀਬੀ ਆ, ਇੱਕ ਦਿਹਾੜੀ ਉਹਨਾਂ ਦੇ ਵਿਆਹ ਕਰਨੇ ਵੀ ਔਖੇ ਹੋ ਜਾਂਦੇ ਆ। ਜਿਨ੍ਹਾਂ ਦੇ ਧੀਆਂ ਜੰਮੀਆਂ ਆ, ਉਹਨਾਂ ਨੂੰ ਪਤਾ। ਇਹ ਭਾਈ ਧਰਮਾ ਜੀ ਮਨੋ ਮਨੀ ਸੋਚਦਾ, ਰਿਸ਼ਤੇਦਾਰ ਵੀ ਬੰਦ ਹੋ ਗਏ।
ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਸਤਿਗੁਰੂ ਜੀ ਇਸ ਵੇਲੇ ਦੀ ਬੇਨਤੀ ਹੈ, ਸਤਿਗੁਰੂ ਜੀ ਪ੍ਰਵਾਨ ਕਰਿਓ। ਆਪ ਜੀ ਦੇ ਮਹਾ ਵਾਕਾਂ ਅਨੁਸਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ। ਮਹਾਵਾਕਾਂ ਅਨੁਸਾਰ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਬਾਬਾ ਬੂਟਾ ਸਿੰਘ ਜੀ ਤੇ jabowal ਦੀਆਂ ਸਮੂਹ ਸੰਗਤਾਂ ਦੇ ਵੱਲੋਂ ਰਲ ਮਿਲ ਕਰਕੇ ਸਤਿਗੁਰ ਜੀਓ loadwand ਬੱਚਿਆਂ ਦੇ ਆਨੰਦ ਵਿਵਾਹ ਹੋਏ ਹਨ। ਸਤਿਗੁਰ ਜੀਓ, ਇਸ ਵੇਲੇ 6 ਧੀਆਂ ਦੇ ਆਨੰਦ ਵਿਵਾਹ ਹੋਏ ਨੇ, ਜਿਨ੍ਹਾਂ ਸੁਭਾਗੀ ਜੋੜੀਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਵਿੱਚ ਰੱਖਣਾ, ਇਹਨਾਂ ਬੱਚਿਆਂ ਨੂੰ ਆਪਸ ਵਿੱਚ ਹੀ ਪਿਆਰ ਦੀਆਂ ਭਾਵਨਾਵਾਂ ਬਖਸ਼ਿਸ਼ ਕਰਨੀਆਂ, ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਸਾਰੇ ਹੀ ਗੁਰਮੁਖ ਪਰਿਵਾਰਾਂ ਦੀ ਚੜ੍ਹਦੀ ਕਲਾ ਕਰਨੀ, ਮਨੋ ਕਾਮਨਾਵਾਂ ਪੂਰੀਆਂ ਕਰਨੀਆਂ ਸਤਿਗੁਰ ਜੀਓ। ਇਸੇ ਤਰ੍ਹਾਂ ਸਤਿਗੁਰ ਜੀ ਸੇਵਕ ਪਰਿਵਾਰਾਂ ਦੇ ਵੱਲੋਂ ਆਪ ਜੀ ਨੂੰ ਸੁੰਦਰ ਮਾਲਾ ਸਾਹਿਬ ਭੇਟਾ ਕੀਤੇ ਗਏ ਹਨ। ਆਪ ਜੀ ਅੰਗੀਕਾਰ ਕਰੋ, ਸੇਵਕਾਂ ਦੇ ਪਰਦੇ ਕੱਜਣੇ, ਲੋਕ ਪਰਲੋਕ ਸਹਾਈ ਹੋਣਾ, ਜਿੱਥੇ ਵੀ ਰਾਧਣਾ ਤਿੱਥੇ ਸਹਾਇਤਾ ਕਰਨੀ ਸਤਿਗੁਰ ਜੀ। ਗੁਰੂ ਗਰੀਬ ਨਵਾਜ ਪਿਤਾ ਜੀ, ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦੇ ਵੱਲੋਂ ਆਪ ਜੀ ਦੀਆਂ ਦਿੱਤੀਆਂ ਹੋਈਆਂ ਰਸਦਾਂ ਦੇ ਵਿੱਚੋਂ ਪੰਚਮ ਰੂਪੀ ਕੜਾਹ ਪ੍ਰਸ਼ਾਦੀ ਦੇਗ ਸਜਾ ਕੇ ਹਾਜ਼ਰ ਕੀਤੀ ਹੈ। ਸਤਿਗੁਰ ਜੀ ਪ੍ਰਵਾਨ ਕਰਿਓ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ।
ਦਾਤਾ ਜੀ, ਗੁਰੂ ਗਰੀਬ ਨਵਾਜ ਪਿਤਾ ਜੀ, ਇਸੇ ਤਰ੍ਹਾਂ ਆਪ ਜੀ ਨੇ ਸੇਵਾਦਾਰਾਂ ਦੇ ਸਿਰਾਂ ਤੇ ਮਿਹਰ ਭਰੇ ਹੱਥ ਰੱਖ ਕੇ ਆਪ ਜੀ ਨੇ ਸੇਵਾਵਾਂ ਲੈਂਦੀਆਂ ਰਹਿਣਾ। ਇਹਨਾਂ ਕਾਰਜਾਂ ਦੇ ਵਿੱਚ ਸਤਿਗੁਰ ਜੀਓ, ਸੇਵਾਦਾਰਾਂ ਤੋਂ ਸੇਵਾ ਕਰਦਿਆਂ ਹੋਇਆਂ ਮਨ ਬਚ ਕਰ ਕਰਕੇ ਅਨੇਕਾਂ ਹੀ ਗਲਤੀਆਂ ਹੋਈਆਂ ਹੋਣਗੀਆਂ। ਸਤਿਗੁਰ ਜੀ ਆਪਣੇ ਜਾਣ ਕੇ ਮਾਫ ਕਰ ਦੇਣਾ। ਗੁਰੂ ਗਰੀਬ ਨਵਾਜ ਪਿਤਾ ਜੀਓ, ਇਹਨਾਂ ਕਾਰਜਾਂ ਦੇ ਵਿੱਚ ਜਿਨ੍ਹਾਂ ਸੰਗਤਾਂ ਨੇ ਵੀ ਤਿਲ ਫੁੱਲ ਭੇਟਾ ਦੇਸਾਂ ਵਿਦੇਸਾਂ ਵਿੱਚ ਮਾਇਆ ਭੇਜੀ ਹੈ, ਸਤਿਗੁਰ ਜੀ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਕਮਾਈਆਂ 'ਚ ਬਰਕਤਾਂ ਪਾਉਣੀਆਂ। ਸੱਚੇ ਪਿਤਾ ਜੀ ਨਾਮ ਬਾਣੀ ਦਾ ਪਿਆਰ, ਸਿੱਖੀ ਸਿਦਕ ਭਰੋਸਾ, ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ ਸਤਿਗੁਰ ਜੀ। ਗੁਰੂ ਗਰੀਬ ਨਵਾਜ ਪਿਤਾ ਜੀ, ਇਸ ਵੇਲੇ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾ ਪ੍ਰਵਾਨ ਕਰੋ ਅਤੇ ਰਹਿੰਦੇ ਕਾਰਜਾਂ ਨੂੰ ਸੁਹੇਲੇ ਬਣਾਵੋ, ਚੜ੍ਹਦੀ ਕਲਾ ਕਰੋ, ਹਰ ਮੈਦਾਨ ਫਤਿਹ ਬਖਸ਼ੋ। ਗੁਰੂ ਗਰੀਬ ਨਵਾਜ ਪਿਤਾ ਜੀ, ਇਸ ਵੇਲੇ ਆਪਣੇ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਸੰਗਤਾਂ ਨੂੰ ਅਸੀਸਾਂ ਦੇਵੋ, ਉਪਰੰਤ ਚੱਲਣ ਦੀ ਸੁਮੱਤ ਬਖਸ਼ੋ। ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਸੁਖ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਇੱਧਰ ਨਾ ਬਾਬਿਆਂ ਨੂੰ ਦੇ ਦਿਓ ਪ੍ਰਸ਼ਾਦ, ਬੀਬੀਆਂ ਨੂੰ ਬਾਅਦ 'ਚ ਦਿਓ, ਉਹਨਾਂ ਨੇ ਬਾਹਰ ਲੰਗਰ ਛਕਣ ਭੇਜਣਾ। ਜਿਹਨੂੰ ਕਹਿ ਰਹੇ ਉਹਨਾਂ ਚੱਲ ਜਾਣਾ, ਉਹਨਾਂ ਨੂੰ ਪਤਾ ਨਹੀਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਆਪਣੇ ਜਿਹੜੇ ਮੁੰਡੇ ਆ ਸੇਵਾਦਾਰ, ਉਹਨਾਂ ਬੁਲਾ ਲਓ ਜੀ।
ਸੋ ਨਿਹਾਲ।
ਬਾਬਾ ਜੀ, ਜਿਹੜੇ ਆਪਣੇ ਸੇਵਾਦਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ jabowal ਪਿੰਡ ਸਾਡੇ nawashahr ਜ਼ਿਲ੍ਹੇ ਦਾ ਸ਼ਹੀਦ ਭਗਤ ਸਿੰਘ ਨਗਰ ਦਾ ਬਹੁਤ ਹੀ ਮਸ਼ਹੂਰ ਨਗਰ ਹੈ ਪਿੰਡ jabowal। ਸੋ ਜਿੱਥੇ ਬਹੁਤ ਵੱਡਾ ਉਪਰਾਲਾ ਕਰਕੇ ਸੋ ਬਾਬਾ ਬੂਟਾ ਸਿੰਘ ਜੀ ਅਤੇ ਉਹਨਾਂ ਦੇ ਨਾਲ ਬਾਬਾ ਸੁੱਧ ਸਿੰਘ ਜੀ ਟੂਸਿਆਂ ਵਾਲੇ, ਉਹਨਾਂ ਨੇ ਰਲ ਕੇ ਤੇ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨੇ ਰਲ ਕੇ ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਜੋ ਸਮੂਹਕ ਵਿਆਹ ਬੱਚੀਆਂ ਦੇ ਕੀਤੇ ਆ। ਸੋ ਅੱਜ ਸਾਨੂੰ ਵੀ ਸੱਦਾ ਪੱਤਰ ਦਿੱਤਾ ਸੀ, ਅਸੀਂ ਵੀ ਪਹੁੰਚੇ ਹਾਂ ਸਾਰੇ ਸਿੰਘ। ਸੋ ਬਹੁਤ ਸੋਹਣਾ ਤੇ ਚੰਗਾ ਉਪਰਾਲਾ ਆ। ਗਰੀਬ loadwand ਬੱਚੀਆਂ ਦੇ ਵਿਆਹ ਜ਼ਰੂਰ ਹੋਣੇ ਚਾਹੀਦੇ ਆ। ਸੋ ਕੋਈ ਵੀ ਜਾਣਾ ਬੱਚੀਆਂ ਜਿਹੜੀਆਂ ਉਹ ਵਿਆਹ ਤੋਂ ਬਿਨਾਂ ਨਾ ਰਹਿਣ, ਇਸ ਕਰਕੇ ਲੋੜਵੰਦਾਂ ਦੀ ਸਹਾਇਤਾ ਵਾਸਤੇ ਜਿੱਥੇ ਵਿਆਹ ਦੇ ਵਿੱਚ ਲੋੜੀਂਦਾ ਸਮਾਨ ਵੀ ਦਿੱਤਾ ਗਿਆ ਔਰ ਸਾਰੇ ਨਗਰ ਨਿਵਾਸੀਆਂ ਨੇ ਵੱਡੀਆਂ ਸੇਵਾਵਾਂ ਨਿਭਾਈਆਂ। ਬਹੁਤ ਚੰਗੀ ਗੱਲ ਹੈ, ਸ਼ਾਬਾਸ਼ ਇਹਨਾਂ ਦੇ ਜੋ ਇਹੋ ਜਿਹੇ ਕਾਰਜ ਕਰਦੇ ਆ। ਸੋ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਗੁਰੂ ਸਾਹਿਬ ਕਿਰਪਾ ਕਰਨ ਤੇ ਚੜ੍ਹਦੀ ਕਲਾ ਨਾਲ ਇੱਦਾਂ ਦੇ ਕਾਰਜ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਕਿ ਲੋੜਵੰਦ ਧੀਆਂ ਉਹਨਾਂ ਨੂੰ ਮਤਲਬ ਸਾਰਿਆਂ ਨੂੰ ਸਹਾਇਤਾ ਮਿਲਦੀ ਆ। ਬਹੁਤ ਜ਼ਿਆਦਾ ਵਧੀਆ ਲੱਗਾ ਸਾਨੂੰ ਇੱਥੇ ਆ ਕੇ ਅਤੇ ਆਪਾਂ ਪਿਛਲੇ ਸਾਲ ਵੀ ਆਏ ਸੀਗੇ ਅਤੇ ਇਸ ਸਾਲ ਵੀ ਸਾਨੂੰ ਇੱਥੇ ਮਤਲਬ ਮੌਕਾ ਮਿਲਿਆ।
ਮੈਂ ਤਾਂ ਹੀ ਤੁਹਾਡੇ ਤੋਂ ਇਹ ਸਵਾਲ ਪੁੱਛਿਆ ਵੀ ਤੁਸੀਂ ਆਪਾਂ ਸਿੱਖੀ ਦਾ ਪ੍ਰਚਾਰ ਕਰਦੇ ਆ, ਇਹੋ ਜਿਹਾ ਸਿੱਖੀ ਦੇ ਪ੍ਰਚਾਰ 'ਚ ਹੋਣੇ ਨਹੀਂ ਚਾਹੀਦੇ ਵੀ ਲੋੜਵੰਦ ਧੀਆਂ ਦੇ ਵਿਆਹ ਜਿੰਨੇ ਵੀ ਹੋ ਸਕਦੇ ਨੇ ਕਰਨੇ ਚਾਹੀਦੇ ਨੇ।
ਹਾਂਜੀ, ਇਹ ਇੱਕ ਹਰ ਪਿੰਡ ਦੇ ਵਿੱਚ ਹੋਣਾ ਚਾਹੀਦਾ ਕਿ ਮਤਲਬ ਜਿੱਥੇ ਵੀ ਕੋਈ ਲੋੜਵੰਦ ਧੀਆਂ ਉਹਨਾਂ ਦਾ ਮਤਲਬ ਵਿਆਹ ਕਰਨਾ ਚਾਹੀਦਾ, ਕਿਉਂਕਿ ਕੋਈ ਹਰ ਇੱਕ ਕੋਈ ਨਹੀਂ ਕਰਦਾ ਹੈਗਾ ਕਿ ਹਰ ਇੱਕ ਪਿੰਡ ਦੇ ਵਿੱਚ ਹੈ ਨਹੀਂ, ਪਰ ਸਹੂਲਤ ਇਹ ਹੋਣੀ ਚਾਹੀਦੀ ਹਰ ਇੱਕ ਪਿੰਡ 'ਚ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ, ਵਾਹਿਗੁਰੂ ਸੱਚੇ।
ਅੱਜ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜਿਹੜਾ ਗੁਰੂ ਨਾਨਕ ਦੇ ਮਿਸ਼ਨ ਨੂੰ ਤੁਸੀਂ ਅੱਗੇ ਤੋਰਿਆ।
ਹਾਂਜੀ, ਵਧਾਈਆਂ ਜੀ ਉਹਨਾਂ ਨੂੰ ਆ ਜਿਹਨੇ ਇੱਥੇ ਤੇ ਸਾਨੂੰ ਲਿਆਂਦਾ।
ਬਿਲਕੁਲ ਜੀ, ਬਿਲਕੁਲ।
ਅਸੀਂ ਕੁਛ ਨਹੀਂ ਕਰ ਸਕਦੇ, ਜੋ ਕਰਦੇ ਉਹ ਕਰਦੇ ਆ।
ਬੀਬੀ, ਅੱਜ ਕਿੰਨੀਆਂ ਧੀਆਂ ਦੇ ਡੋਲੇ ਤੋਰਨੇ ਨੇ ਘਰੋਂ?
ਅਸੀਂ ਅੱਜ ਜੀ ਉਹਨਾਂ ਦੀ ਦਇਆ ਤੇ ਉਹਨੀ ਤੋਰਨੇ ਛੇਆਂ ਦੇ।
6 ਕੁੜੀਆਂ ਦੇ ਡੋਲੇ ਤੋਰ।
ਹਾਂਜੀ, ਉਹਨਾਂ ਦੀ ਬਹੁਤ ਖੁਸ਼ੀ, ਵੱਧ ਚੜ੍ਹ ਕੇ ਖੁਸ਼ੀ ਮੈਨੂੰ ਆ।
ਕਿੰਨੀ ਖੁਸ਼ੀ ਮਹਿਸੂਸ ਹੁੰਦੀ ਆ ਤੁਹਾਨੂੰ?
ਮਹਾਰਾਜ ਦੀ ਕਿਰਪਾ, ਵਾਹਿਗੁਰੂ ਦੀ, ਉਹਨਾਂ ਦੀ ਕਿਰਪਾ, ਉਹ ਹੀ ਕਰਦੇ ਕਰਦੇ, ਅਸੀਂ ਤਾਂ ਕੁਛ ਨਹੀਂ ਕਰਨ ਜੋਗੇ, ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਹੀ ਆ।
ਕਿੰਨੀਆਂ ਅਸੀਸਾਂ ਦਓਗੇ ਮਾਤਾ ਜੀ?
ਬਹੁਤ ਜ਼ਿਆਦਾ ਅਸੀਸਾਂ ਇਹਨਾਂ ਨੂੰ, ਸਾਡੀ ਉਮਰ ਵੀ ਇਹਨਾਂ ਨੂੰ ਲੱਗ ਜੇ।
ਉਹ ਮਾਲਕ ਨੂੰ
ਹਾਂਜੀ।
ਪਾ ਫਿਰ ਮਾਤਾ ਨੂੰ ਜੱਫੀ ਪਾ, ਫਿਰ ਇੱਕ ਮਾਂ ਧੀ ਵਾਲਾ ਪਿਆਰ ਦਿਖਾਓ ਸਾਨੂੰ ਵੀ ਹਾਂ ਵਾਕਈ ਸਾਡੀ ਇਹ ਮਾਤਾ ਬਾਈ ਜੀ ਸਾਡੀ ਜਿਹੜੀ ਇਹਨਾਂ ਦੇ ਹਰ ਸਾਲ ਵਿਆਹ ਸਮਾਗਮ ਘਰੇ ਰੱਖੇ ਨੇ, ਦੂਜਾ ਸਮਾਗਮ ਆ, ਬੜਾ ਪਿਆਰ ਹੋਇਆ ਕਿਉਂਕਿ ਆਪਦੀ ਧੀ ਨੂੰ ਤਾਂ ਹਰ ਇੱਕ ਪਿਆਰ ਕਰਦਾ ਬਾਈ ਜੀ, ਜਿਹੜੀਆਂ ਸਾਡੀਆਂ ਲੋੜਵੰਦ ਬੱਚੀਆਂ ਨੇ ਉਹਨਾਂ ਨੂੰ ਵੀ ਪਿਆਰ ਕਰਨ ਵਾਲਾ ਚਾਹੀਦਾ।
ਹਾਂਜੀ।
ਸਾਡੀ ਮਾਂ ਨੂੰ ਸਦਕੇ ਜਾਈਏ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਅੱਜ 6 loadwand ਧੀਆਂ ਦੇ ਸਮੂਹਿਕ ਵਿਆਹ ਜੋ ਭਾਈ ਬੂਟਾ ਸਿੰਘ ਜੀ ਉਹਨਾਂ ਦੀ ਰਹਿਨਮਾਈ ਹੇਠਾਂ ਦਾਸ ਬਾਬਾ ਸੁੱਧ ਸਿੰਘ ਜੀ ਟੂਸੇ, ਸ੍ਰੀ ਮਾਛੀਵਾੜਾ ਸਾਹਿਬ ਹੇਮਕੋਟ ਲੰਗਰਾਂ ਵਾਲੇ ਸਾਰੇ ਉਪਰਾਲਿਆਂ ਦੇ ਸਦਕਾ ਅੱਜ loadwand ਧੀਆਂ ਦੇ ਵਿਆਹ ਹੋ ਰਹੇ ਆ, ਜਿਹਦੇ ਵਿੱਚ 6 loadwand ਧੀਆਂ ਨੂੰ ਅੱਜ ਲੋੜੀਂਦਾ ਸਮਾਨ ਘਰ ਦਾ ਘਰੇਲੂ, ਜਿਸ ਤਰ੍ਹਾਂ ਬੈੱਡ, ਸੋਫੇ, ਸਿਲਾਈ ਮਸ਼ੀਨਾਂ, ਘਰ ਦੇ ਭਾਂਡੇ, ਸਾਰਾ ਸਮਾਨ ਟੋਟਲ ਘਰ ਦਾ ਜੋ ਵੀ ਹੈ, ਬੋਕਸ ਬੈੱਡਾਂ ਤੋਂ ਲੈ ਕੇ ਸੋਫੇ ਸੈੱਟਾਂ ਤੋਂ ਲੈ ਕੇ ਸਾਰਾ ਸਮਾਨ ਦਿੱਤਾ ਜਾਣਾ। ਮੈਂ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਵੀ ਦਿੰਦਾ ਔਰ ਪਿੰਡ ਜੱਬੋ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਜਿਨ੍ਹਾਂ ਨੇ ਨਗਰਾਂ ਪਿੰਡਾਂ ਦੇ ਵਿੱਚੋਂ ਸੇਵਾ ਭੇਜ ਕੇ ਸਾਡਾ ਮਾਣ ਵਧਾਇਆ, ਮੈਂ ਤਹਿ ਦਿਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਭਾਈ ਬੂਟਾ ਸਿੰਘ ਜੀ ਜਿਨ੍ਹਾਂ ਦਾ ਉਪਰਾਲਾ ਜਗ੍ਹਾ ਜਗ੍ਹਾ ਤੇ ਵਿਆਹ, ਇਦੋਂ ਅੱਗੇ ਫੇਰ 17 ਤਰੀਕ ਦੇ ਵਿਆਹ ਮਾਤਾ ਸੀਤਲਾ ਮੰਦਰ ਸ਼ਹਿਰ ਬੰਗਾ ਵਿਖੇ ਹੋ ਰਹੇ ਹੈ ਔਰ 12 ਤਰੀਕ ਤੋਂ ਲੈ ਕੇ 16 ਤੱਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੀਆਂ ਪ੍ਰਭਾਤ ਫੇਰੀਆਂ ਬੈਂਕ ਕਲੋਨੀ, ਸਮਰਾਲਾ ਰੋਡ, ਸ਼ਹਿਰ ਮਾਛੀਵਾੜਾ ਵਿਖੇ ਵੀ ਕੀਤੀਆਂ ਜਾ ਰਹੀਆਂ ਨੇ, ਜੋ ਗੁਰੂ ਨਾਨਕ ਸਾਹਿਬ ਦਾ ਅਵਤਾਰ ਦਿਹਾੜਾ ਬਹੁਤ ਸ਼ਰਧਾ ਭਾਵਨਾ ਮਨਾਇਆ ਜਾ ਰਿਹਾ ਹੈ। ਮੈਂ ਘੜਾਣੀ ਸਾਹਿਬ ਜੀ ਦਾ ਧੰਨਵਾਦ ਕਰਦਾ ਜੋ ਮੀਡੀਆ ਤੇ ਸਾਡਾ ਇਹ ਸਾਰਾ ਪ੍ਰੋਗਰਾਮ ਸੰਗਤਾਂ ਨੂੰ ਦਿਖਾਉਂਦੇ ਹੈ। ਘੜਾਣੀ ਸਾਹਿਬ ਜਗਤਾਰ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।